ਆਪਾਂ ਜੇ ਗੱਲ ਕਰੀਏ ਜਿਵੇਂ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਜੇ ਖਾਲੀ ਕਰਾਇਆ, ਕਿਸਾਨਾਂ ਨੂੰ ਚੱਕਿਆ ਗਿਆ, ਇੱਕ ਵਾਰ ਉਹ ਸੀਐਮ ਕਹਿੰਦੇ ਸੀ ਕਿਸਾਨਾਂ ਦੇ ਹੱਕ ਦੇ ਵਿੱਚ ਆ, ਉਹਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਜੋ ਇਹਨਾਂ ਨੇ ਫੈਸਲਾ ਕੀਤਾ, ਉਹਨਾਂ ਨੂੰ ਮੀਟਿੰਗ ਤੇ ਬੁਲਾ ਕੇ ਕਿਸਾਨ ਜਥੇਬੰਦੀਆਂ ਨੂੰ, ਔਰ ਸੈਂਟਰ ਦੇ ਵਜ਼ੀਰ ਵੀ ਆਏ, ਔਰ ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਵਜ਼ੀਰ ਵੀ ਤਿੰਨ ਸ਼ਾਮਲ ਸੀਗੇ, ਔਰ ਉਹਨਾਂ ਨੂੰ ਭਰੋਸੇ 'ਚ ਲੈ ਕੇ ਜਿਸ ਤਰ੍ਹਾਂ ਉਹਨਾਂ ਦੀ ਪਿੱਠ ਛੁਰਾ ਮਾਰਿਆ ਔਰ ਉਹਨਾਂ ਨੂੰ ਉੱਥੋਂ ਹੀ ਗ੍ਰਿਫਤਾਰ ਕਰ ਲਿਆ ਮੀਟਿੰਗ ਤੋਂ ਬਾਅਦ, ਔਰ ਜਿਹੜੇ ਬਾਕੀ ਕਿਸਾਨ ਸੀ ਉਹਨਾਂ ਨੂੰ ਉੱਥੋਂ ਭਜਾਇਆ ਗਿਆ, ਔਰ ਉਸ ਤੋਂ ਬਾਅਦ ਉਹਨਾਂ ਦੇ ਸਮਾਨਾਂ ਦੀ ਚੋਰੀ ਹੋਈ। ਉਹਨਾਂ ਦੇ ਜਿਹੜੇ ਆਪਣੇ ਕੂਲਰ ਸੀਗੇ, ਉਹਨਾਂ ਦੇ ਆਪਣੇ ਹਵਾ ਦੇ ਕੋਈ ਉਹਨਾਂ ਨੇ ਚੁੱਲ੍ਹੇ ਸੀਗੇ, ਕੋਈ ਗੈਸ ਸਿਲੰਡਰ ਸੀਗੇ, ਜਿਹੜੇ ਉਹਨਾਂ ਦੇ ਮੰਜੇ ਬਿਸਤਰੇ ਸੀਗੇ, ਜਿਹਦੇ ਤੇ ਉਹ ਇੱਕ ਸਾਲ ਤੋਂ ਬੈਠੇ ਸੰਘਰਸ਼ ਕਰ ਰਹੇ ਸੀਗੇ, ਔਰ ਹਰੇਕ ਚੀਜ਼, ਕਈ ਜਗ੍ਹਾ ਲੰਗਰ ਦੇ ਘਿਓ ਦੇ ਟੀਨ ਪਏ ਸੀ ਔਰ ਹੋਰ ਸਮਾਨ ਬਹੁਤ ਜਿਹੜਾ ਸੀਗਾ ਉਹ ਚੋਰੀ ਕਰਵਾਇਆ ਗਿਆ। ਉਹਦੇ 'ਚ ਕਾਫੀ ਹੱਦ ਤੱਕ ਕਿਤੇ ਪੁਲਿਸ ਵੀ ਇਨਵੋਲਵਡ ਹੈ, ਜਿਵੇਂ ਪੁਲਿਸ ਤੇ ਪਰਚਾ ਵੀ ਹੋਇਆ ਜਿਹੜਾ ਖਨੌਰੀ ਬਾਰਡਰ ਤੇ ਸ਼ਤਰਾਣੇ ਪਿੰਡ ਦਾ ਇੱਕ ਮੁਲਾਜ਼ਮ ਸੀ। ਇਸੇ ਤਰ੍ਹਾਂ ਇੱਥੇ ਜਿਹੜੇ ਐਮਐਲਏ ਦੀ ਇਨਵੋਲਵਮੈਂਟ ਵਿੱਚ ਆਈ ਹੈ, ਬਹੁਤ ਵੱਡਾ ਇੱਕ ਐਮਐਲਏ ਦੇ ਕਲੋਜ਼ ਬੰਦਿਆਂ ਨੇ ਟਰਾਲੀਆਂ ਚੋਰੀ ਜਿਹੜੀਆਂ ਕੀਤੀਆਂ ਨੇ, ਇਹ ਪੰਜਾਬ ਲਈ ਇੱਕ ਕਲੰਕ ਹੈ। ਕਿਸਾਨਾਂ ਨੂੰ ਸਰਕਾਰਾਂ ਦਿੰਦੀਆਂ ਹੁੰਦੀਆਂ, ਕਿਸਾਨ ਲੜਾਈ ਲੜ ਰਹੇ ਸੀ, ਚਾਹੇ ਮੰਗਾਂ ਪੰਜਾਬ ਨਾਲ ਸੰਬੰਧਿਤ ਸੀ, ਚਾਹੇ ਮੰਗਾਂ ਉਹਨਾਂ ਦੀਆਂ ਸੈਂਟਰ ਨਾਲ ਸੰਬੰਧਿਤ ਸੀ, ਦੋਨੋਂ ਗੌਰਮੈਂਟ ਵਾਲੇ ਵਿੱਚ ਟਾਕਸ ਦੇ ਵਿੱਚ ਸ਼ਾਮਲ ਸੀਗੇ। ਔਰ ਭਗਵੰਤ ਮਾਨ ਹੋਰਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਨਾਲ ਮੰਗ ਹੀ ਕੋਈ ਨਹੀਂ ਸੀ, ਤੇ ਭਗਵੰਤ ਮਾਨ ਜੀ ਨੇ ਫਿਰ ਸਾਰੀਆਂ ਜਥੇਬੰਦੀਆਂ ਕਿਉਂ ਬੁਲਾਈਆਂ ਸੀ ਉੱਥੇ ਚੰਡੀਗੜ੍ਹ, ਜਿਹਦੇ 'ਚੋਂ ਉੱਠ ਕੇ ਚਲੇ ਗਏ ਸੀ? 18 ਮੰਗਾਂ ਉੱਥੇ ਡਿਸਕਸ ਹੋਈਆਂ, 18 ਮੰਗਾਂ ਮਨਜ਼ੂਰ ਕੀਤੀਆਂ ਗਈਆਂ ਭਗਵੰਤ ਮਾਨ ਜੀ ਵੱਲੋਂ, ਫਿਰ ਵਿੱਚੋਂ ਉੱਠ ਕੇ ਉਹ ਚਲੇ ਗਏ। ਔਰ ਇਹ ਗੱਲਾਂ ਸਾਰਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਔਰ ਕਿਸਾਨਾਂ ਨਾਲ ਇਸ ਤਰ੍ਹਾਂ ਕਦੀ ਵੀ ਅੱਜ ਤੱਕ ਬਦਸਲੂਕੀ ਨਹੀਂ ਕੀਤੀ ਗਈ ਕਿ ਕਿਸਾਨਾਂ ਨੂੰ ਕੁਝ ਦੇਣਾ ਚਾਹੀਦਾ, ਨਾ ਕਿ ਉਹਨਾਂ ਦੀਆਂ ਚੋਰੀਆਂ ਕੀਤੀਆਂ। ਇੱਕ ਕਿਸਾਨ ਕੋਲ ਮਸਾਂ ਜ਼ਿੰਦਗੀ 'ਚ ਇੱਕ ਟਰਾਲੀ ਬਣਾਉਂਦਾ, 5-6 ਲੱਖ ਦੀ ਟਰਾਲੀ ਹੈ, ਉਹ ਵੀ ਇਹਨਾਂ ਨੇ ਟਰੈਕਟਰਾਂ ਮਗਰ ਖਿੱਚ ਕੇ ਜਾ ਕੇ ਅੱਡ ਅੱਡ ਕਿਤੇ ਘਰਾਂ 'ਚ ਲਾ ਲਈ ਹੈ, ਕਿਤੇ ਵਰਕਸ਼ਾਪਾਂ 'ਚ ਲਾ ਲਈ ਹੈ। ਉਹਨਾਂ ਦੇ ਪਾਣੀਆਂ ਦੇ ਟੈਂਕਰ ਸੀਗੇ, ਉਹਨਾਂ ਨੂੰ ਟੋ ਕਰਕੇ ਲੈ ਗਏ ਨੇ। ਬਹੁਤ ਵੱਡਾ ਇੱਕ ਪੰਜਾਬ ਸਰਕਾਰ ਤੇ ਕਲੰਕ ਲੱਗਿਆ। ਔਰ ਖਨੌਰੀ ਤੇ ਜਿਹੜਾ ਹਲਕਾ ਕਬੱਡੀ ਨਾਲ ਮਸ਼ਹੂਰ ਸੀਗਾ ਘਨੌਰ ਦਾ, ਉਹ ਅੱਜ ਟਰਾਲੀ ਚੋਰਾਂ ਨਾਲ ਜਾਣਿਆ ਜਾਂਦਾ। ਇੱਕ ਪੱਕਾ ਕਲੰਕ ਉਹਨਾਂ ਦੇ ਲੱਗ ਗਿਆ ਕਿ ਇਸ ਹਲਕੇ ਦੇ ਲੋਕਾਂ ਨੇ, ਜਿਨ੍ਹਾਂ ਨੇ ਕਿਸਾਨਾਂ ਦੀ ਚੋਰੀ ਕੀਤੀ ਹੈ, ਟਰਾਲੀਆਂ ਚੋਰੀ ਕੀਤੀਆਂ, ਸਮਾਨ ਚੋਰੀ ਕੀਤੀ ਹੈ। ਬਹੁਤ ਇੱਕ ਮਾੜਾ, ਪੰਜਾਬ ਵਿੱਚ ਐਸੀ ਰੀਤ ਨਹੀਂ, ਨਾ ਸਾਡੀ ਕੌਮ ਦੇ ਵਿੱਚ ਐਸੀ ਗੱਲ, ਨਾ ਸਾਨੂੰ ਗੁਰੂਆਂ ਨੇ ਸਾਨੂੰ ਕੋਈ ਐਸਾ ਰਾਹ ਦਿਖਾਇਆ। ਅਸੀਂ ਤਾਂ ਹਮੇਸ਼ਾ ਦੇਣ ਵਾਲੇ ਹਾਂ, ਭੁੱਖੇ ਨੂੰ ਰੋਟੀ ਖਵਾਉਣ ਵਾਲੇ ਹਾਂ। ਗੁਰੂਆਂ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਹਮੇਸ਼ਾ ਲੰਗਰ ਲੱਗਦੇ ਨੇ ਔਰ ਭੁੱਖੇ ਬੰਦਿਆਂ ਨੂੰ ਰੋਟੀ ਖਵਾਈ ਜਾਂਦੀ ਹੈ। ਆਪਣੇ ਦੇਸ਼ ਵਿੱਚ ਨਹੀਂ, ਵਿਦੇਸ਼ਾਂ 'ਚ ਵੀ ਜਿੱਥੇ ਵੀ ਕਦੀ ਕੋਈ ਆਫਤ ਆਉਂਦੀ ਹੈ, ਕੁਦਰਤੀ ਆਫਤ, ਉੱਥੇ ਜਾ ਕੇ ਸਿੱਖ ਸਾਡੇ ਲੰਗਰ ਲਾਉਂਦੇ ਨੇ ਔਰ ਉੱਥੇ ਸਾਂਭਦੇ ਨੇ ਲੋਕਾਂ ਨੂੰ। ਸੋ ਉਹ ਇੱਕ ਜਿਹੜਾ ਸੀਗਾ, ਉਹਦੇ ਤੇ ਇਹਨੇ ਸਰਕਾਰ ਨੇ ਬਿਲਕੁਲ ਪੁੱਠਾ ਕਿਸਾਨਾਂ ਦੀਆਂ ਚੋਰੀਆਂ ਕਰਕੇ ਇੱਕ ਬਹੁਤ ਮਾੜਾ ਨਾਮ ਖੱਟਿਆ ਹੈ ਸਰਕਾਰ।